ਮੈਂ 1 ਅਪ੍ਰੈਲ ਨੂੰ ਇੱਕ ਵੀਡੀਓ ਪਾਈ ਸੀ ਕਿ ਮੈਂ ਜਿਹੜਾ ਕੈਨੇਡਾ ਵਿੱਚ ਇੱਕ ਸਾਲ ਵਿੱਚ 2 ਕਰੋੜ ਰੁਪਈਆ ਕਮਾ ਲਿਆ। ਤਾਂ ਯਾਰ, ਉਹਦੇ ਲਈ ਮੈਂ ਮਾਫੀ ਮੰਗਦਾ। ਮੈਂ ਤੁਹਾਨੂੰ ਉਸ ਵੀਡੀਓ ਦੇ ਐਂਡ 'ਚ ਕਿਹਾ ਵੀ ਸੀਗਾ ਕਿ ਅੱਜ 1 ਅਪ੍ਰੈਲ ਹੈ, ਤੇ ਮੈਨੂੰ ਇਦਾਂ ਲੱਗਦਾ ਸੀਗਾ ਕਿ ਸਾਰੇ ਹੀ ਲੋਕਾਂ ਨੂੰ ਪਤਾ ਹੀ ਹੈ ਕਿ 1 ਅਪ੍ਰੈਲ ਨੂੰ ਲੋਕ ਇਦਾਂ ਹੀ ਝੂਠੀਆਂ ਮੂਠੀਆਂ ਕਹਾਣੀਆਂ ਜਿਹੜੀਆਂ ਸ਼ੇਅਰ ਕਰਦੇ ਨੇ। ਤਾਂ ਮੈਂ ਵੀ ਉਦਾਂ ਦੀ ਇੱਕ ਛੋਟੀ ਜਿਹੀ ਇਦਾਂ ਹੀ ਇੱਕ ਮਜ਼ਾਕ ਹੀ ਕਰਿਆ ਸੀਗਾ। ਤਾਂ ਬਹੁਤ ਲੋਕਾਂ ਨੇ, ਜਿਹੜੇ ਜ਼ਿਆਦਾਤਰ ਵੀਰਾਂ ਭੈਣਾਂ ਨੇ ਆ ਕਮੈਂਟ ਕਰੇ ਨੇ ਕਿ ਮੈਨੂੰ ਇੰਨੇ ਪੈਸੇ ਚਾਹੀਦੇ ਨੇ, ਮੈਨੂੰ ਇੰਨੇ ਪੈਸੇ ਚਾਹੀਦੇ ਨੇ। ਤਾਂ ਮੈਨੂੰ ਲੱਗਦਾ ਸੀਗਾ ਕਿ ਸਾਰਿਆਂ ਨੂੰ 1 ਅਪ੍ਰੈਲ ਦਾ ਜਿਹੜਾ ਫਸਟ ਅਪ੍ਰੈਲ ਹੁੰਦਾ ਹੈ, ਅਪ੍ਰੈਲ ਫੂਲ ਡੇ ਦਾ ਪਤਾ ਹੋਣਾ, ਪਰ ਹਲੇ ਵੀ ਇਦਾਂ ਦੇ ਬਹੁਤ ਯਾਰ ਪਿੰਡਾਂ ਵਿੱਚ ਭੋਲੇ ਵਿਚਾਰੇ ਲੋਕ ਨੇ ਜਾਂ ਬੰਦੇ ਬੁੜੀਆਂ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਤਾਂ ਉਹਨਾਂ ਤੋਂ ਯਾਰ ਸਾਰਿਆਂ ਤੋਂ ਹੀ ਮਾਫੀ ਮੰਗਦੇ ਆ। ਤਾਂ ਇਦਾਂ ਦੀ ਵੀਡੀਓ ਮੈਨੂੰ ਨਹੀਂ ਪਾਉਣੀ ਚਾਹੀਦੀ ਸੀ, ਕਿਉਂਕਿ ਬਹੁਤ ਜਿਹੜੇ ਲੋਕ ਇਮੋਸ਼ਨਲੀ ਹੋ ਕੇ ਉਹਨਾਂ ਨੇ ਕਮੈਂਟ ਕਰੇ, ਤਾਂ ਮੈਨੂੰ ਆਪ ਨੂੰ ਹੀ ਉਹ ਕਮੈਂਟ ਹੈ ਜਿਹੜੇ ਸਾਰੇ ਪੜ੍ਹ ਕੇ ਬਹੁਤ ਮਤਲਬ ਬੁਰਾ ਲੱਗਿਆ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਕੀ ਇੱਕ ਉਮੀਦ ਬਣ ਜਾਂਦੇ ਆ ਕਿਸੇ ਦੇ ਲਈ, ਤਾਂ ਇਦਾਂ ਦੀ ਝੂਠੀ ਉਮੀਦ ਮੈਂ ਨਹੀਂ ਬਣਨਾ ਚਾਹੁੰਦਾ ਸੀ। ਤਾਂ ਉਹ ਸਿਰਫ ਇੱਕ ਮਜ਼ਾਕ ਸੀਗਾ।